ਰਾਜਾ ਸੀ, ਉਹਦੀ ਬਿਰਤੀ ਸੀ, ਵਿਕਾਸਵਾਦੀ ਸੀ ਜੀ, ਸਭ ਕੁਝ ਮੇਰਾ ਹੋ ਜਾਏ। ਉਹਦੇ ਰਾਜ 'ਚ ਇੱਕ ਸਾਧੂ ਰਹਿੰਦਾ ਸੀ, ਫਕੀਰ, ਤੇ ਉਹ ਬੜਾ ਕੱਬਾ ਸੀ ਜੀ ਫਕੀਰ। ਕੱਬਾ ਸਮਝ ਗਿਆ ਨਾ ਜੀ? ਅਵੈੜਾ, ਜੋ ਮੂੰਹ 'ਚ ਆਉਂਦਾ ਸੀ, ਬਸ ਬੋਲ ਦਿੰਦਾ ਸੀ ਤੇ ਗੱਲ ਝੂਠੀ ਨਹੀਂ ਸੀ ਹੁੰਦੀ। ਇੱਕੋ ਹੀ ਸੇਵਾਦਾਰ ਸੀ ਉਹਦਾ ਜੀ, ਝੌਂਪੜੀ 'ਚ ਰਹਿੰਦੇ ਸਨ। ਰਾਜੇ ਦਾ ਮਨ ਕਰਿਆ ਵੀ ਚਲੋ ਮਿਲ ਕੇ ਆਈਏ, ਤੇ ਨਾਲ ਇਹ ਵੀ ਡਰ ਲੱਗੇ ਵੀ ਜੇ ਨਾਲ ਬੰਦੇ ਲੈ ਗਿਆ ਤੇ ਕਿਤੇ ਬੇਇੱਜ਼ਤੀ ਨਾ ਅੱਗੋਂ ਕਰ ਦੇ, ਉਹਦਾ ਪਤਾ ਕੋਈ ਨਹੀਂ ਕਿਸ ਤਰ੍ਹਾਂ ਬੋਲ ਪਏ। ਮਨ ਨੇ ਕਿਹਾ ਚੱਲ ਕੱਲੇ ਚੱਲਨੇ ਆਂ। ਉਹ ਘੋੜੇ ਤੇ ਸਵਾਰ ਹੋਇਆ, ਚੜ੍ਹ ਕੇ ਆ ਗਿਆ ਘੋੜੇ ਤੇ। ਤੇ ਸਾਧੂ ਬੈਠਾ ਸੀ ਬਾਹਰ ਝੌਂਪੜੀ ਤੋਂ ਫਕੀਰ, ਤੇ ਚਟਾਈ ਵਿਛਾਈ ਸੀ ਜੀ ਥੱਲੇ, ਆਪ ਵੀ ਥੱਲੇ ਬਹਿੰਦਾ ਸੀ, ਜਿਹਨੇ ਆਉਣਾ ਥੱਲੇ ਬਹਿਣਾ। ਉਹਨੇ ਦੇਖ ਲਿਆ ਵੀ ਰਾਜਾ ਆ ਰਿਹਾ, ਦੂਰੋਂ ਦਿਸ ਪਿਆ, ਤੇ ਚੇਲੇ ਨੂੰ ਕਹਿੰਦਾ, ਜਿਹੜੀ ਚਟਾਈ ਅੱਜ ਵਿਛਾਈ ਹੈ, ਚੁੱਕ ਕੇ ਅੰਦਰ ਰੱਖ ਦੇ, ਅੱਜ ਨਹੀਂ ਚਟਾਈ ਵਿਛਾਣੀ। ਹੋ ਜੀ, ਆ ਗਿਆ ਰਾਜਾ ਕੋਲ ਤੇ ਸਾਧੂ ਜਾਣ ਬੁੱਝ ਕੇ ਅੱਖਾਂ ਬੰਦ ਕਰਕੇ ਬਹਿ ਗਿਆ। ਸਾਧੂ ਨੇ ਦੇਖਿਆ ਨਹੀਂ ਫਕੀਰ ਨੇ। ਰਾਜੇ ਨੇ ਸਲਾਮ ਬੋਲੀ, ਸਾਧੂ ਕਹਿੰਦਾ, ਬੈਠ ਜਾ। ਉਹ ਫਿਰ ਦੁਬਾਰਾ ਉਹਦੇ ਮਨ 'ਚ ਆਇਆ, ਮੈਨੂੰ ਪਛਾਣ ਨਹੀਂ ਸਕਿਆ। ਉਹਨੇ ਫਿਰ ਦੁਬਾਰਾ ਕਿਹਾ ਜੀ ਫਕੀਰ ਨੂੰ, ਜੀ ਮੈਂ ਸਲਾਮ ਅਰਜ਼ ਕਰਨਾ। ਉਹਨੇ ਕਿਹਾ, ਫਿਰ ਤੈਨੂੰ ਮੈਂ ਪਤਾ, ਬਹਿ ਜਾ ਤੂੰ ਥੱਲੇ। ਹੋਰ ਉਹਦੇ ਮਨ 'ਚ ਆਵੇ ਵੀ ਮੈਂ ਰਾਜਾ ਵਾਂ ਤੇ ਥੱਲੇ ਮਿੱਟੀ ਹੈ, ਬੈਠਾਂਗਾ ਕਿਵੇਂ? ਉਹਨੇ ਫਿਰ ਦੁਬਾਰਾ ਅੱਗੇ ਕਿਹਾ, ਮਹਾਰਾਜ ਜੀ, ਮੈਂ ਬਾਦਸ਼ਾਹ ਬੋਲ ਰਿਹਾ, ਨੇਤਰ ਖੋਲ੍ਹੋ, ਮੈਂ ਬਾਦਸ਼ਾਹ ਬੋਲ ਰਿਹਾ। ਉਹਨੇ ਅੱਖਾਂ ਖੋਲ੍ਹ ਕੇ ਕਿਹਾ, ਮੈਂ ਤੈਨੂੰ ਉਦੋਂ ਹੀ ਦੇਖ ਲਿਆ ਜਦੋਂ ਤੁਰਿਆ, ਪਰ ਬਹਿ ਜਾ ਥੱਲੇ। ਹੁਣ ਉਹਦੇ ਮਨ 'ਚ ਪੋਸ਼ਾਕ ਇੰਨੀ ਕੀਮਤੀ ਹੈ ਤੇ ਮੈਂ ਨਿੱਠ ਕੇ ਬਵਾਂਗਾ ਤੇ ਮੇਰੇ ਕੱਪੜੇ ਭਰੇ ਜਾਣੇ ਨੇ, ਚੋਲਾ ਭਰਿਆ ਜਾਣਾ। ਉਹਨੇ ਜੀ ਆਪਣੇ ਪੈਰਾਂ ਭਾਰ ਬਹਿ ਕੇ ਨਾ, ਜਿਵੇਂ ਬਹਿੰਦੇ ਹੁੰਦੇ ਆ ਪੈਰਾਂ ਭਾਰ, ਚੋਲਾ ਪਿੱਛੋਂ ਸੰਕੋਚ ਕੇ ਝੋਲੀ 'ਚ ਪਾ ਲਿਆ ਵੀ ਚੋਲਾ ਨਾ ਖਰਾਬ ਹੋ ਜਾਏ। ਫਕੀਰ ਹੱਸ ਪਿਆ ਤੇ ਤਾੜੀ ਮਾਰ ਕੇ ਚੇਲੇ ਨੂੰ ਕਹਿੰਦਾ, ਆ ਤੈਨੂੰ ਅੱਜ ਤਮਾਸ਼ਾ ਵਿਖਾਵਾਂ। ਬਾਦਸ਼ਾਹ ਸੋਚਦਾ, ਇੱਕ ਮੈਂ, ਦੂਜਾ ਫਕੀਰ ਤੇ ਤੀਜਾ ਚੇਲਾ, ਤਮਾਸ਼ਾ ਕਿਹਦਾ ਬਣਾਉਂਦਾ, ਜਾਂ ਮੇਰਾ ਜਾਂ ਚੇਲੇ ਦਾ? ਕਹਿੰਦਾ, ਆ ਮੈਂ ਤੈਨੂੰ ਤਮਾਸ਼ਾ ਦਿਖਾਵਾਂ। ਬਾਦਸ਼ਾਹ ਬੈਠਾ ਸੀ ਤੇ ਫਕੀਰ ਨੇ ਬਾਦਸ਼ਾਹ ਵੱਲ ਦੇਖ ਕੇ ਕਿਹਾ, हज़रत इंसान का कैसा तकब्बुर तेज़ है, हज़रत इंसान का कैसा तकब्बुर तेज़ है, खाक का पुतला बना मगर खाक से परहेज़ है। ਆ ਤੈਨੂੰ ਦੱਸਾਂ, ਇਹ ਬੰਦੇ ਦਾ ਵੇਖ ਤੇਜ ਪ੍ਰਤਾਪ, ਇਹ ਮਿੱਟੀ ਦਾ ਪੁਤਲਾ ਕੀਮਤੀ ਕੱਪੜੇ ਪਾ ਕੇ ਮਿੱਟੀ ਤੋਂ ਸੰਕੋਚ ਕਰਦਾ ਹੈ, ਪਰ ਜਿਸ ਤਨ ਨੂੰ ਮਿੱਟੀ ਤੋਂ ਬਚਾਣਾ ਚਾਹੁੰਦਾ, ਇਸ ਕਮਲੇ ਨੂੰ ਪਤਾ ਨਹੀਂ ਇਸ ਖਾਕ ਵਿੱਚ ਇੱਕ ਦਿਨ ਫਿਰ ਇਹਨੇ ਮਿਲ ਜਾਣਾ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ, ਗਰਬ ਕਰਤ ਹੈ ਦੇਹ ਕੋ, ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਓ ਮੇਰੇ ਮਿੱਤਰ, ਕਬੀਰ ਇਹ ਤਨ ਜਾਏਗਾ। ਬਿਨਸੈ ਛਿਨ ਮੈਂ ਮੀਤ, ਜੇ ਪ੍ਰਾਨੀ ਹਰ ਜਸ ਕਹਿਓ। ਜਿਸ ਪ੍ਰਾਣੀ ਨੇ ਸਰੀਰ ਲੈ ਕੇ, ਜਿਹਨੂੰ ਗੁਰੂ ਅਮਰਦਾਸ ਸੱਚੀ ਸਰਕਾਰ ਜੀ ਨੇ ਫਰਮਾਇਆ ਕਿ ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰ ਰਹੇ ਨੇ, ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ, ਜੇ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ।